ਅੱਜ ਆਪਾਂ ਜਲ ਜੀਰਾ ਬਣਾ ਕੇ ਤਿਆਰ ਕਰਾਂਗੇ, ਜੋ ਕਿ ਗਰਮੀਆਂ ਵਿੱਚ ਜਲ ਜੀਰਾ ਪੀਣਾ ਸਭ ਨੂੰ ਬਹੁਤ ਪਸੰਦ ਹੁੰਦਾ ਹੈ ਤੇ ਇਹ ਸਾਡੇ ਸਰੀਰ ਨੂੰ ਠੰਡਕ ਵੀ ਦਿੰਦਾ ਹੈ। ਜਿਹਦੇ ਵਾਸਤੇ ਮੈਂ ਬਹੁਤ ਸਾਰਾ ਪੁਦੀਨਾ ਆਪਣੇ ਗਾਰਡਨ ਚੋਂ ਲੈ ਲਿਆ ਤੇ ਬਿਲਕੁਲ ਫਰੈਸ਼ ਪੁਦੀਨਾ ਹੈ। ਇਹਦੇ ਵਾਸਤੇ ਤੁਸੀਂ ਬਿਲਕੁਲ ਫਰੈਸ਼ ਪੁਦੀਨਾ ਹੀ ਯੂਜ਼ ਕਰਨਾ ਹੈ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਹੁਣ ਇਹਦੀਆਂ ਜਿਹੜੀਆਂ ਨੇ ਪੱਤੀਆਂ ਉਤਾਰ ਲਵਾਂਗੀ ਤੇ ਇਹਨੂੰ ਪੁਦੀਨੇ ਨੂੰ ਅੱਛੀ ਤਰ੍ਹਾਂ ਦੇ ਨਾਲ ਵਾਸ਼ ਕਰ ਲਾਂਗੇ। ਇਹਦੀਆਂ ਸਾਰੀਆਂ ਪੱਤੀਆਂ ਜਿਹੜੀਆਂ ਉਤਾਰ ਕੇ ਇਹਨੂੰ ਸਾਫ਼ ਕਰਕੇ ਧੋ ਲਾਂਗੇ ਆਪਾਂ। ਤੇ ਸਾਰੇ ਜਿਹੜੇ ਪੁਦੀਨੇ ਸੀ, ਮੈਂ ਉਹਨੂੰ ਅੱਛੀ ਤਰ੍ਹਾਂ ਨਾਲ ਸਾਫ਼ ਕਰ ਲਿਆ, ਉਹਦੇ ਪੱਤੇ ਪੱਤੇ ਮੈਂ ਉਤਾਰ ਲਏ ਨੇ ਤੇ ਜਿਹੜੀਆਂ ਇਹਦੀਆਂ ਡੰਡਲ ਨੇ ਉਹ ਮੈਂ ਹਟਾ ਦਿੱਤੇ ਨੇ। ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਪਾਣੀ ਦੇ ਵਿੱਚੋਂ ਵਾਸ਼ ਕਰਕੇ ਇਹਨੂੰ ਸੁਕਾ ਲਾਂਗੀ। ਇਹਨੂੰ ਆਪਾਂ ਧੁੱਪ ਵਿੱਚ ਨਹੀਂ ਸੁਕਾਵਾਂਗੇ, ਇਹਨੂੰ ਛਾਂ ਵਿੱਚ ਸੁਕਾਵਾਂਗੇ। ਇਹ 1 ਤੋਂ 1.5 ਦਿਨ ਦੇ ਵਿੱਚ ਪੂਰੀ ਤਰ੍ਹਾਂ ਨਾਲ ਸੁੱਕ ਕੇ ਆਪਣਾ ਪੁਦੀਨਾ ਜਿਹੜਾ ਉਹ ਤਿਆਰ ਹੋ ਜਾਏਗਾ। ਤੇ ਹੁਣ ਆਪਾਂ ਪੁਦੀਨੇ ਨੂੰ ਦੋ ਤਿੰਨ ਵਾਰੀ ਪਾਣੀ ਦੇ ਵਿੱਚੋਂ ਅੱਛੀ ਤਰ੍ਹਾਂ ਦੇ ਨਾਲ ਵਾਸ਼ ਕਰ ਲਾਂਗੇ, ਤਾਂ ਕਿ ਜਿਹੜੀ ਧੂੜ ਮਿੱਟੀ ਹੈ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਇਹਨੂੰ। ਤੇ ਪੁਦੀਨੇ ਨੂੰ ਵਾਸ਼ ਕਰਨ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕੱਪੜੇ ਦੇ ਉੱਪਰ ਫੈਲਾ ਦਾਂਗੇ ਤੇ ਆਪਾਂ ਇਹਨੂੰ ਧੁੱਪ ਵਿੱਚ ਬਿਲਕੁਲ ਨਹੀਂ ਸੁਕਾਵਾਂਗੇ, ਨਹੀਂ ਤੇ ਇਹਦਾ ਕਲਰ ਚੇਂਜ ਹੋ ਜਾਏਗਾ। ਇਹਨੂੰ ਛਾਂ ਦੇ ਵਿੱਚ ਹੀ ਇਹ ਜਿਹੜਾ ਇਹ 1 ਤੋਂ 1.5 ਦਿਨ ਦੇ ਵਿੱਚ ਚੰਗੀ ਤਰ੍ਹਾਂ ਸੁੱਕ ਜਾਏਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਫੈਲਾ ਦਾਂਗੇ। ਤੇ ਸਾਰੇ ਪੁਦੀਨੇ ਨੂੰ ਇਸ ਤਰ੍ਹਾਂ ਮੈਂ ਕੱਪੜੇ ਦੇ ਉੱਤੇ ਫੈਲਾ ਦਿੱਤਾ ਹੈ। ਤੇ ਪੁਦੀਨੇ ਨੂੰ ਮੈਂ 1 ਤੋਂ 1.5 ਦਿਨ ਵਾਸਤੇ ਸੁਕਾ ਲਿਆ। ਤੇ ਤੁਸੀਂ ਆਵਾਜ਼ ਵੀ ਸੁਣ ਸਕਦੇ ਹੋਵੋਗੇ, ਬਿਲਕੁਲ ਡਰਾਈ ਹੋ ਗਿਆ ਪੁਦੀਨਾ। ਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਸਾਰਾ ਪੁਦੀਨਾ ਜਿਹੜਾ ਇਹਨੂੰ ਪਾ ਕੇ ਚੰਗੀ ਤਰ੍ਹਾਂ ਇਹਦੀ ਨਮੀ ਖਤਮ ਕਰਕੇ ਇਹਨੂੰ ਰੋਸਟ ਕਰ ਲਾਂਗੇ। ਜੇ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਸਟੋਰ ਕਰਕੇ ਰੱਖਣਾ ਹੈ, ਤਾਂ ਵੀ ਤੁਸੀਂ ਇਹਦੀ ਥੋੜ੍ਹੀ ਨਮੀ ਖਤਮ ਕਰਕੇ ਇਹਨੂੰ ਇੱਦਾਂ ਸਟੋਰ ਕਰਕੇ ਰੱਖ ਸਕਦੇ ਹੋ। ਇਹਦਾ ਪਾਊਡਰ ਨਹੀਂ ਬਣਾਉਣਾ, ਕਿਉਂਕਿ ਫਿਰ ਇਹਦਾ ਜਿਹੜਾ ਫਲੇਵਰ ਹੈ, ਇਹਦੀ ਖੁਸ਼ਬੂ ਹੈ, ਉਹ ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਥੋੜ੍ਹੀ ਦੇਰ ਰੋਸਟ ਕਰਕੇ ਇਹਨੂੰ ਸਟੋਰ ਵੀ ਕਰਕੇ ਰੱਖ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ, ਜਿਹੜਾ ਪੁਦੀਨਾ ਆਪਣਾ ਰੋਸਟ ਹੋ ਗਿਆ। ਇਹਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਦਾਂਗੇ। ਤੇ ਇਸੇ ਪੈਨ ਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਕਾਲੀ ਮਿਰਚ ਪਾਵਾਂਗੇ ਤੇ 2 ਵੱਡੇ ਚਮਚ ਆਪਾਂ ਭਰ ਕੇ ਜੀਰੇ ਦੇ ਪਾ ਦਾਂਗੇ। ਤੇ ਇਹਨੂੰ ਵੀ ਆਪਾਂ ਰੋਸਟ ਕਰ ਲਾਂਗੇ। ਇਹਦੀ ਅੱਛੀ ਜਿਹੀ ਖੁਸ਼ਬੂ ਆਣੀ ਚਾਹੀਦੀ ਹੈ ਜਦੋਂ ਆਪਣਾ ਜਿਹੜਾ ਜੀਰਾ ਹੈ ਰੋਸਟ ਹੋ ਜਾਏਗਾ।
ਜੀਰਾ ਤੇ ਕਾਲੀ ਮਿਰਚ ਜਿਹੜੀ ਆਪਣੀ ਰੋਸਟ ਹੋ ਗਈ ਹੈ ਤੇ ਉਹ ਵਿੱਚ ਇੱਕ ਵਧੀਆ ਜਿਹੀ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਹੈ। ਪਹਿਲਾਂ ਆਪਾਂ ਜੀਰਾ ਤੇ ਕਾਲੀ ਮਿਰਚ ਜਿਹੜੀ ਹੈ ਮਿਕਸੀ 'ਚ ਪਾ ਕੇ ਇਹਨੂੰ ਪੀਸ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪੁਦੀਨਾ ਪੀਸਾਂਗੇ। ਤੇ ਹੁਣ ਆਪਾਂ ਇੱਕ ਮਿਕਸੀ ਦਾ ਜੱਗ ਲਵਾਂਗੇ, ਪੁਦੀਨੇ ਨੂੰ ਆਪਾਂ ਮੇਜ਼ਰ ਕਰ ਲਾਂਗੇ ਕੱਪ ਦੇ ਨਾਲ ਤੇ ਇਹਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਲਾਂਗੇ। ਇਹ ਆਪਣਾ 1 ਕੱਪ ਪੁਦੀਨਾ ਹੋ ਗਿਆ। ਤੇ ਹੁਣ ਆਪਾਂ 1 ਕੱਪ ਤੋਂ ਘੱਟ, ਮੀਨਸ ਕਿ ਅੱਧਾ ਕੁ ਕੱਪ ਪੁਦੀਨਾ ਹੋਰ ਲੈ ਲਾਂਗੇ। ਤੇ ਆਹ ਵਾਲਾ ਜਿਹੜਾ ਮੇਰੇ ਕੋਲ ਪੁਦੀਨਾ ਬਚ ਗਿਆ, ਇਹਨੂੰ ਮੈਂ ਇੱਕ ਕੱਚ ਦੇ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਲਾਂਗੀ ਤਾਂ ਕਿ ਇਹਨੂੰ ਆਪਾਂ ਦੂਸਰੀਆਂ ਰੈਸਪੀ ਦੇ ਵਿੱਚ ਯੂਜ਼ ਕਰ ਸਕਾਂਗੇ। ਜਿਹੜਾ ਕੱਚ ਦਾ ਕੰਟੇਨਰ ਹੈ, ਪੂਰੀ ਤਰ੍ਹਾਂ ਨਾਲ ਸੁੱਕਾ, ਡਰਾਈ ਹੋਣਾ ਚਾਹੀਦਾ। ਇਹਨੂੰ ਚੰਗੀ ਤਰ੍ਹਾਂ ਮੈਂ ਭਰ ਕੇ ਰੱਖ ਲੈਣਾ। ਤੇ ਹੁਣ ਆਪਾਂ ਲਵਾਂਗੇ ਇੱਕ ਆਮਚੂਰ ਦਾ ਚਮਚ ਤੇ 1 ਚਮਚ ਸੌਂਠ ਪਾਊਡਰ ਤੇ 2 ਚਮਚ ਕਾਲਾ ਨਮਕ ਤੇ 1 ਚਮਚ ਜਿਹੜਾ ਸਿੰਪਲ ਨਮਕ ਹੁੰਦਾ ਉਹ ਵਾਲਾ ਤੇ ਦੋ ਕੁ ਚੁਟਕੀ ਆਪਾਂ ਹਿੰਗ ਦੀ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸੀ ਦਾ ਢੱਕਣ ਬੰਦ ਕਰਕੇ ਇਹਨੂੰ ਪੀਸ ਲਾਂਗੇ। ਤੇ ਜਿਹੜਾ ਜਲ ਜੀਰਾ ਮੈਂ ਪੀਸ ਕੇ ਤਿਆਰ ਕਰ ਲਿਆ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਣਾ ਬਣ ਕੇ ਤਿਆਰ ਹੋਇਆ ਤੇ ਇਹਦਾ ਕਲਰ ਵੀ ਬਹੁਤ ਸੋਹਣਾ ਆਇਆ, ਬਾਜ਼ਾਰ ਨਾਲੋਂ ਜ਼ਿਆਦਾ ਕਲਰ ਇਹਦਾ ਵਧੀਆ ਆਇਆ। ਤੇ ਹੁਣ ਮੈਂ ਤੁਹਾਨੂੰ ਜਲ ਜੀਰਾ ਬਣਾ ਕੇ ਦਿਖਾਵਾਂਗੀ। ਤੇ ਇਹਦੇ ਵਾਸਤੇ ਆਪਾਂ ਦੋ ਅਲੱਗ-ਅਲੱਗ ਤਰ੍ਹਾਂ ਦੇ ਜਲ ਜੀਰਾ ਬਣਾਵਾਂਗੇ। ਤੇ ਇਹਦੇ ਵਿੱਚ ਆਪਾਂ ਨਿੰਬੂ ਨਿਚੋੜ ਲਾਂਗੇ। ਤੇ ਆਪਾਂ ਇਹਦੇ ਵਿੱਚ ਪਾਊਡਰ ਸ਼ੂਗਰ ਦਾ ਪਾ ਦਾਂਗੇ। ਤੇ ਮਿਕਸ ਕਰ ਦਾਂਗੇ।
ਤੇ ਦੂਸਰੇ ਜਲਜੀਰਾ ਬਣਾਉਣ ਵਾਸਤੇ ਜੋ ਆਪਾਂ ਬਾਜ਼ਾਰ ਵਿੱਚੋਂ, ਮਾਰਕੀਟ ਚੋਂ ਪੀਂਦੇ ਹਾਂ, ਉਹ ਵਾਲਾ ਜਲਜੀਰਾ ਬਣਾਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਬੂੰਦੀ ਪਾ ਦਾਂਗੇ ਤੇ ਇਹਨੂੰ ਮਿਕਸ ਕਰ ਦਾਂਗੇ। ਤੇ ਕੁਝ ਆਪਾਂ ਆਈਸ ਕਿਊਬਸ ਪਾ ਦਾਂਗੇ। ਤੇ ਗਰਮੀਆਂ ਵਿੱਚ ਇਹ ਠੰਡਾ ਠੰਡਾ ਸ਼ਰਬਤ ਬਹੁਤ ਹੀ ਮਜ਼ੇਦਾਰ ਬਣ ਕੇ ਤਿਆਰ ਹੋਇਆ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ Cook with kaur ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਕਿ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਮਜ਼ੇਦਾਰ ਤੇ ਟੇਸਟੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।